ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਹਰ ਮਹੀਨੇ ਦੀ ਤਰ੍ਹਾਂ ਅੱਜ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਦੀ ਮੀਟਿੰਗ ਪ੍ਰਧਾਨ ਕਿਸ਼ੋਰ ਰਾਜਪੂਤ, chairman Ashok Gogna, doctor H S Bawa, senior ਪੱਤਰਕਾਰ ਨਰੇਸ਼ ਕਦ, ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਦੇਖਰੇਖ ਹੇਠ ਹੋਈ। ਅੱਜ ਕਪੂਰਥਲਾ ਪ੍ਰੈਸ ਕਲੱਬ ਵਿਖੇ ਮੀਟਿੰਗ ਹੋਈ ਤੇ ਮੀਟਿੰਗ ਵਿੱਚ ਪ੍ਰਧਾਨ ਕਿਸ਼ੋਰ ਰਾਜਪੂਤ ਨੇ ਸਰਕਾਰ ਤੋਂ ਪੱਤਰਕਾਰਾਂ ਦੇ ਹੱਕਾਂ ਦੀ ਮੰਗ ਕੀਤੀ ਅਤੇ ਕੁਝ ਪੱਤਰਕਾਰਾਂ ਖਿਲਾਫ ਗੁੱਸਾ ਵੀ ਜ਼ਾਹਿਰ ਕੀਤਾ।
ਜੈ ਹਿੰਦ ਜੀ। ਅਹ ਮੈਂ ਕਿਸ਼ੋਰ ਰਾਜਪੂਤ, ਪ੍ਰਧਾਨ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ। ਸਾਡੀ ਜਿਵੇਂ ਕਿ ਹਰ ਵਾਰੀ ਮੈਂ ਕਹਿੰਦਾ ਹੁੰਦਾ ਕਿ ਮਹੀਨੇਵਾਰ ਮੀਟਿੰਗ ਜਿਹੜੀ ਆ, ਉਹ ਅਠਾਰਾਂ ਤਰੀਕ ਨੂੰ ਹਰ ਮਹੀਨੇ ਹੁੰਦੀ ਹੈ। ਜੇ ਕੋਈ ਛੁੱਟੀ ਆ ਜਾਵੇ ਤਾਂ ਅਗਲੇ ਦਿਨ ਹੁੰਦੀ ਹੈ, ਨਹੀਂ ਤਾਂ ਹਰ ਮਹੀਨੇ ਮੀਟਿੰਗ ਕੋਈ ਟਾਲਣ ਦਾ ਮਤਲਬ ਨਹੀਂ ਹੈ, ਕੰਟੀਨਿਊ ਹੁੰਦੀ। ਮੈਂਬਰ ਤੀਹਾਂ ਦੇ ਪੱਚੀ ਆਉਣ, ਪੰਦਰਾਂ ਆਉਣ, ਦੋ ਆਉਣ, ਦਸ ਆਉਣ, ਜਿੰਨੇ ਵੀ ਮੈਂਬਰ ਆਉਂਦੇ, ਆਪਾਂ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਵਾ। ਔਰ ਜਦੋਂ ਮੀਟਿੰਗ ਹੁੰਦੀ ਹੈ ਤਾਂ ਮੀਟਿੰਗ ਦੇ ਵਿੱਚ ਜਿਹੜੇ ਪੱਤਰਕਾਰ ਸਾਥੀ ਹੈ, ਜੇ ਫੀਲਡ 'ਚ ਕੰਮ ਕਰਦੇ ਆ, ਉਹ ਆਪਣੇ ਵਿਚਾਰ ਰੱਖਦੇ ਆ। ਇੱਕ ਦੂਜੇ ਨਾਲ ਵਿਚਾਰਾਂ ਦੀ ਸਾਂਝ ਹੁੰਦੀ ਹੈ। ਕਿਸੇ ਨੂੰ ਇੱਕ ਦੂਜੇ ਦੀ ਕੋਈ ਜ਼ਰੂਰਤ ਹੁੰਦੀ ਤਾਂ ਫੋਨ ਦੇ ਵਿੱਚ ਟੱਚ 'ਚ ਰਹਿੰਦੇ ਆ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਹੁਣ ਜਿਹੜਾ ਇਸ ਵੇਲੇ ਜਿਹੜਾ ਵਰਤਮਾਨ ਜਿਹੜਾ ਸਮਾਂ ਚੱਲ ਰਿਹਾ ਵਾ, ਇਹਦੇ ਵਿੱਚ ਜਿਹੜਾ ਹੈਗਾ ਮੈਂ ਦੇਖਿਆ ਕਿ ਯੂਨਿਟੀ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ। ਆਪਾਂ ਇਕਜੁੱਟ ਹੋ ਕੇ ਰਵਾਂਗੇ, ਇੱਕ ਮੁੱਠ ਰਵਾਂਗੇ ਤੇ ਅਗਾਂਹ ਪ੍ਰਸ਼ਾਸਨ ਨੂੰ, ਅਗਾਂਹ ਲੋਕਾਂ ਨੂੰ, ਸਾਰਿਆਂ ਨੂੰ ਪਤਾ ਹੋਊਗਾ ਕਿ ਜਿਹੜਾ ਪ੍ਰੈਸ ਕਲੱਬ ਹੈ, ਇਹ ਇਕਜੁੱਟ ਹੋ ਕੇ ਚੱਲਦਾ, ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਵਾ।
ਬਠਿੰਡਾ ਜਿੱਥੇ ਅੱਜ ਕਿਲਾ ਸਾਹਿਬ ਗੁਰਦੁਆਰਾ ਸਾਹਿਬ ਜੀਤ ਮਹਿੰਦਰ ਸਿੰਘ ਨੇ ਮੱਥਾ ਟੇਕਿਆ, ਉੱਥੇ ਹੀ ਅੱਜ ਬਾਬਾ ਹਾਜੀ ਰਤਨ ਦਰਗਾਹ ਤੇ ਵੀ ਹਾਜ਼ਰੀ ਭਰੀ। ਇਸ ਮੌਕੇ ਤੇ ਪੱਤਰਕਾਰਾਂ ਨੇ ਵਾਪਸ ਖੁਸ਼ਬਾਸ ਜਟਾਣਾ ਬਾਰੇ ਬਗਾਵਤ ਬਾਰੇ ਪੁੱਛਿਆ ਤਾਂ ਗੋਲਮੋਲ ਉਹਨਾਂ ਜਵਾਬ ਦਿੱਤਾ।
ਜਦੋਂ ਮੈਨੂੰ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਇਲੈਕਸ਼ਨ ਦਾ ਬਠਿੰਡੇ ਤੋਂ ਉਮੀਦਵਾਰ ਬਣਾ ਕੇ ਉਤਾਰਿਆ, ਸੋ ਆਪਦੀ ਇਲੈਕਸ਼ਨ ਕੈਂਪੇਨ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਮਨ ਵਿੱਚ ਜਿਹੜੀ ਸ਼ਰਧਾ ਸੀ ਕਿ ਮੈਂ ਸਾਰੇ ਧਰਮਾਂ ਦੇ ਸਥਾਨਾਂ ਤੇ ਜਾ ਕੇ ਅਸ਼ੀਰਵਾਦ ਲੈ ਕੇ, ਅਰਦਾਸ ਕਰਕੇ, ਆਪਦੀ ਸਮੁੱਚੀ ਕਾਂਗਰਸ ਲੀਡਰਸ਼ਿਪ ਬਠਿੰਡੇ ਦੀ ਟੀਮ ਨੂੰ ਨਾਲ ਲੈ ਕੇ ਅਸੀਂ ਅਰਦਾਸ ਕਰਕੇ ਕਾਮਯਾਬੀ ਵਾਸਤੇ, ਹਿੰਮਤ ਵਾਸਤੇ, ਤਾਂ ਕਿ ਅਸੀਂ ਸਾਰੇ ਰਲ ਮਿਲ ਕੇ ਮਿਹਨਤ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇੱਕ ਜੂਨ ਆਏ, ਉਦੋਂ ਵੋਟਾਂ ਪਵਾ ਕੇ ਪਾ ਕੇ ਤੇ ਚਾਰ ਜੂਨ ਨੂੰ ਵੱਡੀ ਜਿੱਤ ਪ੍ਰਾਪਤ ਕਰਕੇ ਬਠਿੰਡਾ ਲੋਕ ਸਭਾ ਦੀ ਸੀਟ ਕਾਂਗਰਸ ਦੀ ਝੋਲੀ 'ਚ ਪਾਈਏ। ਸੋ ਅੱਜ ਮੈਂ ਸਭ ਤੋਂ ਪਹਿਲਾਂ ਸਵੇਰੇ ਕਿਲ੍ਹਾ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ, ਉਸ ਤੋਂ ਬਾਅਦ ਪੋਸਟ ਆਫਿਸ ਬਾਜ਼ਾਰ, ਜਿਹੜੇ ਬਜਰੰਗ ਬਲੀ ਦਾ ਪ੍ਰਾਚੀਨ ਮੰਦਿਰ ਹੈ, ਉੱਥੇ ਜਾ ਕੇ ਦਰਸ਼ਨ ਤੇ ਆਸ਼ੀਰਵਾਦ ਲਿੱਤਾ। ਫਿਰ ਚਰਚ ਜਾ ਕੇ ਫਾਦਰ ਸਾਹਿਬ ਤੋਂ, ਰੈਵਰੈਂਡ ਸਾਹਿਬ ਤੋਂ ਉਹਨਾਂ ਦੇ ਜੀਸਸ ਕ੍ਰਾਈਸਟ ਦੇ ਅੱਗੇ ਅਰਦਾਸ ਕੀਤੀ ਕਿ ਸਾਨੂੰ ਬਲ ਬਖਸ਼ੇ। ਤੇ ਹੁਣ ਅਸੀਂ ਹਾਜੀ ਰਤਨ ਦਰਗਾਹ ਤੇ ਪਹੁੰਚ ਕੇ ਇੱਥੇ ਅਰਦਾਸ ਕੀਤੀ ਹੈ, ਫਰਿਆਦ ਕੀਤੀ ਹੈ ਕਿ ਸਾਨੂੰ ਕਾਮਯਾਬੀ ਬਖਸ਼ੇ। ਬਹੁਤ ਬਹੁਤ ਧੰਨਵਾਦ।
ਮੁਕਾਬਲਾ ਕਿ- ਮੁਕਾਬਲਾ ਕਿਸ ਨਾਲ ਮੰਨਦੇ ਹੋ ਤੁਸੀਂ? ਕਿਉਂਕਿ ਚਾਰ ਪਾਰਟੀਆਂ ਇਸ ਵਾਰ, ਪਹਿਲਾਂ ਦੋ ਹੀ ਹੁੰਦੀਆਂ ਸੀ, ਅ- ਅਕਾਲੀ ਤੇ ਕਾਂਗਰਸ। ਮੁਕਾਬਲਾ ਤੁਹਾਡਾ ਕਿਸ ਨਾਲ ਹੈ?
ਮੇਰਾ ਮੁਕਾਬਲਾ ਕਿਸੇ ਨਾਲ ਨਹੀਂ, ਗੁਰੂ ਮਹਾਰਾਜ ਦੀ ਅਸ਼ੀਰਵਾਦ ਤੇ ਹਿੰਮਤ ਤੇ ਮਿਹਨਤ ਨਾਲ ਅਸੀਂ ਇਹ ਸੀਟ ਹਰ ਹਾਲਤ ਜਿੱਤਾਂਗੇ।
ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਜ਼ਿਲ੍ਹਾ ਨਵਾਂਸ਼ਹਿਰ ਪੁਲਿਸ ਵੱਲੋਂ ਸ਼ਹਿਰ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਨੂੰ ਬਰਕਰਾਰ ਰੱਖਣ ਲਈ ਥਾਣਾ ਸਿਟੀ ਨਵਾਂਸ਼ਹਿਰ ਦੇ ਡੀਐਸਪੀ ਦਫ਼ਤਰ ਤੋਂ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਵਿੱਚ ਬੀਐਸਐਫ ਦੇ ਜਵਾਨਾਂ, ਜ਼ਿਲ੍ਹਾ ਅਧਿਕਾਰੀਆਂ ਤੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਵੀ ਸ਼ਮੂਲੀਅਤ ਕੀਤੀ। ਐਸਐਸਪੀ ਮਹਿਤਾਬ ਸਿੰਘ ਦੀ ਅਗਵਾਈ ਵਿੱਚ ਕੱਢੇ ਗਏ ਫਲੈਗ ਮਾਰਚ ਵਿੱਚ ਲੋਕਾਂ ਨੂੰ ਅਮਨ ਤੇ ਕਾਨੂੰਨ ਦੀ ਵਿਵਸਥਾ ਬਣਾਏ ਰੱਖਣ ਦੀ ਅਪੀਲ ਵੀ ਕੀਤੀ।
ਐਸਬੀਐਸ ਨਗਰ ਦੇ ਵਿੱਚ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ। ਸਾਡੇ ਕੋਲ ਬੀਐਸਐਫ ਦੀ ਇੱਕ ਟੁਕੜੀ ਹੈ ਤੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਹੈ। ਇਹ ਤੁਹਾਨੂੰ ਪਤਾ ਹੀ ਹੈ, ਇਲੈਕਸ਼ਨ ਦੇ ਮੱਦੇਨਜ਼ਰ ਅਸੀਂ ਪਹਿਲਾਂ ਵੀ ਜਿਹੜੇ ਫਲੈਗ ਮਾਰਚ ਕੱਢਦੇ ਰਹਿੰਦੇ ਹਾਂ। ਅੱਜ ਸਾਡਾ ਅ, ਨਵਾਂ ਸ਼ਹਿਰ ਦੇ ਵਿੱਚ ਵੀ ਫਲੈਗ ਮਾਰਚ ਹੈ, ਬੰਗਾ ਸਬ ਡਿਵੀਜ਼ਨ ਦੇ ਵਿੱਚ ਵੀ ਤੇ ਬਲਾਚੌਰ ਸਬ ਡਿਵੀਜ਼ਨ ਦੇ ਵਿੱਚ ਵੀ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ। ਇਹਦੇ ਰਾਹੀਂ ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜਾ ਅ, ਪੁਲਿਸ ਹੈਗੀ ਹੈ ਉਹ ਹਰ ਸਮੇਂ ਹਾਜ਼ਰ ਹੈਗੀ ਹੈ ਤੇ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈਗਾ ਉਹਨੂੰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਕਰਨ ਨਹੀਂ ਦਿੱਤੀ ਜਾਊਗੀ ਤੇ ਫਿਰ ਵੀ ਕੋਈ ਅ, ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰਦਾ ਹੈਗਾ ਤਾਂ ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਪਬਲਿਕ ਪਲੇਸ 'ਤੇ ਕੋਈ ਚੈਕਿੰਗ ਚੱਲ ਰਹੀ ਹੈ ਲਗਾਤਾਰ?
ਆ ਬਿਲਕੁਲ ਜੀ ਬਿਲਕੁਲ, ਜਿਹੜੇ ਸਾਡੇ ਚਾਰ ਹਾਈਟੈਕ ਨਾਕਾਸ ਹੈਗੇ ਆ, ਉੱਥੇ ਚੌਵੀ ਘੰਟੇ ਚੈਕਿੰਗ ਚੱਲਦੀ ਹੈ ਤੇ ਤੁਸੀਂ ਅ, ਦੇਖਿਆ ਹੋਵੇਗਾ ਕਿ ਜਿਹੜੇ ਰੀਸੈਂਟ ਦਿਨਾਂ ਦੇ ਵਿੱਚ ਸਾਡੀ ਉੱਥੇ ਰਿਕਵਰੀ ਵੀ ਹੈਗੀ ਹੈ। ਉਸ ਤੋਂ ਇਲਾਵਾ ਵੀ ਡੇਲੀ ਜਿਹੜੀ ਹੈਗੀ ਹੈ ਅਸੀਂ ਸ਼ਹਿਰ ਦੇ ਵਿੱਚ ਤੇ ਜਿਹੜੇ ਦੂਜੇ ਜ਼ਿਲ੍ਹਿਆਂ ਨਾਲ ਸਾਡੀਆਂ ਹੱਦਾਂ ਲੱਗਦੀਆਂ ਉੱਥੇ ਵੀ ਨਾਕਾਬੰਦੀ ਕਰਕੇ ਡੇਲੀ ਚੈਕਿੰਗ ਕੀਤੀ ਜਾਂਦੀ ਹੈ।
ਸਰ, ਜਿਨ੍ਹਾਂ ਤੇ ਬਲੈਕ ਫਿਲਮ ਲੱਗੀ ਹੁੰਦੀ ਜਾਂ ਵੀਆਈਪੀ ਲਿਖਿਆ ਹੁੰਦਾ ਜਾਂ ਪ੍ਰੈਸ ਲਿਖਿਆ, ਲੰਬੜਦਾਰ ਵਗੈਰਾ, ਉਹਨਾਂ ਗੱਡੀਆਂ ਦੀ ਬਹੁਤ ਘੱਟ ਚੈਕਿੰਗ ਕੀਤੀ ਜਾਂਦੀ ਹੈ।
ਅ, ਦੇਖੋ ਜੀ, ਜਿਹੜੇ ਅ, ਸ- ਅਸੀਂ ਨਾਕੇ ਲਗਵਾ ਰਹੇ ਹੈਗੇ ਆ ਜਾਂ ਜਿਹੜੇ ਸਾਡੇ ਚੌਵੀ ਘੰਟੇ ਨਾਕੇ ਚੱਲਦੇ ਆ, ਉਹਨਾਂ ਨੂੰ ਇਹ ਪੂਰੀਆਂ ਇੰਸਟਰਕਸ਼ਨਾਂ ਹੈਗੀਆਂ। ਜੇ ਕੋਈ ਮੋਟਰਸਾਈਕਲ ਹੈ ਬਿਨਾਂ ਨੰਬਰ ਪਲੇਟ ਤੋਂ ਹੈਗਾ ਜਾਂ ਕਿਸੇ ਕੋਲ ਆਰਸੀ ਨਹੀਂ ਹੈਗੀ ਜਾਂ ਅ, ਜਿਹੜੇ ਆ ਬੁਲਟ ਤੇ ਪਟਾਕੇ ਮਾਰਦੇ ਹੈਗੇ ਆ ਜਾਂ ਜਿਵੇਂ ਤੁਸੀਂ ਦੱਸਿਆ ਕਿ ਗੱਡੀਆਂ ਤੇ ਕਾਲੇ ਸ਼ੀਸ਼ੇ ਲਾਏ ਹੋਏ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹਾਂ ਤੇ ਅਸੀਂ ਕਾਫੀ ਜਿਹੜੇ ਰੀਸੈਂਟਲੀ ਅਸੀਂ ਵੀਹ ਦੇ ਅਰਾਊਂਡ ਮੋਟਰਸਾਈਕਲ ਜਿਹੜੇ ਕੱਲ੍ਹ ਤੇ ਪਰਸੋਂ ਦੇ ਵਿੱਚ ਰਾਊਂਡ ਅਪ ਵੀ ਕੀਤੇ ਹੈਗੇ।
ਰੋਪੜ ਤੇ ਪ੍ਰੀਤ ਕਲੋਨੀ ਦੇ ਵਿੱਚ ਪੁਰਾਣੇ ਮਕਾਨ ਨੂੰ ਮੁਰੰਮਤ ਕਰਦੇ ਸਮੇਂ ਇੱਕ ਵੱਡਾ ਹਾਦਸਾ ਵਾਪਰ ਗਿਆ। ਜੇਕਰ ਪ੍ਰਤੱਖ ਦਰਸ਼ਕਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਮੰਨਣਾ ਸੀ ਕਿ ਪੁਰਾਣੇ ਮਕਾਨ ਦੀ ਮੁਰੰਮਤ ਕੀਤੀ ਜਾ ਰਹੀ ਸੀ ਤੇ ਇਸ ਨੂੰ ਉੱਚਾ ਕੀਤਾ ਜਾ ਰਿਹਾ ਸੀ। ਇਸੇ ਦੌਰਾਨ ਇਹ ਘਟਨਾ ਵਾਪਰਦੀ ਹੈ ਤੇ ਮਕਾਨ ਦਾ ਪੂਰਾ ਹਿੱਸਾ ਥੱਲੇ ਧਰਾਸ਼ਾਹੀ ਹੋ ਕੇ ਗਿਰ ਜਾਂਦਾ ਹੈ। ਜਦੋਂ ਇਹ ਹਿੱਸਾ ਥੱਲੇ ਗਿਰਦਾ ਹੈ ਤਾਂ ਉਸ ਦੌਰਾਨ ਪੰਜ ਮਜ਼ਦੂਰ ਮੁਰੰਮਤ ਦਾ ਕੰਮ ਕਰ ਰਹੇ ਸਨ, ਜਿਨ੍ਹਾਂ ਵਿੱਚੋਂ ਫਿਲਹਾਲ ਚਾਰ ਮਜ਼ਦੂਰ ਇਸ ਮਲਬੇ ਹੇਠਾਂ ਦੱਬੇ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ।
ਅੱਗੇ ਜੀ, ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਹਰੀ ਰਾਮ ਹੈ ਜੀ, ਮੈਂ ਠੇਕੇਦਾਰ ਦਾ ਨਾਨਾ।
ਕੀ ਗੱਲ ਹੋਈ?
ਗੱਲ ਕੀ, ਚਣਾਈ, ਉਹ ਮੁੰਡੇ ਚਣਾਈ ਕਰਦੇ ਪਏ ਸੀ, ਮੈਂ ਇੱਥੇ ਤੋਂ ਬਾਹਰ ਤੋਂ ਇੱਟ ਅੰਦਰ ਲੈ ਜਾਂਦਾ ਸੀ ਤੇ ਮੈਂ ਪਾਣੀ ਪੀਣ ਨੂੰ ਚਲਾ ਗਿਆ। ਬਸ ਸ- ਉਹਨਾਂ ਦੇ ਸੱਟ ਲੱਗਣੀ ਸੀ ਜਾਂ ਦਬਣੀ ਸੀ, ਉਹ ਇੱਕਦਮ ਬਿਲਡਿੰਗ ਨੀਚੇ ਆ ਗਈ। ਚਣਾਈ ਅੱਧੀ ਅੱਧੀ ਤੇ ਦੀਵਾਰਾਂ ਪੂਰੀ ਠੋਸ ਕਰੀ ਹੋਈ ਸੀ, ਵੀ ਠੋਸ ਕਰਕੇ ਨਾ ਛੱਡੀ ਹੋਈ ਸੀ, ਇੱਕ ਦੋ ਦੀਵਾਰ ਰਹਿੰਦੀ ਸੀ ਇੱਕਦਮ।
ਅੱਛਾ ਜੀ। ਕਿੰਨ ਕਿੰਨੇ ਬੰਦੇ ਸੀਗੇ? ਕਿੰਨੇ ਦਿਨ ਹੋ ਗਏ ਇੱਥੇ ਲੱਗੇ ਪਏ ਨੂੰ?
ਪਹਿਲੀ ਤਰੀਕ ਨੂੰ ਲੱਗੇ ਸੀ, ਪੰਜ ਬੰਦੇ ਆ।
ਕਿੰਨੇ ਦਾ ਮਕਾਨ ਹੈ? ਮਕਾਨ
ਮਕਾਨ ਇਹਨਾਂ ਸਰਦਾਰਾਂ ਦਾ, ਇਸ ਦਾ ਨਾਮ ਦਾ ਮੈਨੂੰ ਪਤਾ ਨਹੀਂ।
ਨਾਮ ਪਤਾ ਜੀ? ਅੱਛਾ, ਕਿੰਨੇ ਬੰਦੇ ਹੈ ਜੀ ਟੋਟਲ?
ਐਸ ਡੀ ਓ ਹੈ ਇਹ, ਪੀ ਡਬਲਯੂ ਡੀ ਵਾਲਾ ਵਿੱਚ ਐਸ ਡੀ ਓ ਸੀ, ਉਹਦੀ ਕੋਠੀ ਚੱਕੀ ਜ- ਜਾਂਦੀ ਸੀ।
ਕਿੰਨੇ ਬੰਦੇ ਥੱਲੇ ਦੱਬੇ ਪਏ ਹੋਣੇ ਇਸ ਟਾਈਮ?
ਪੰਜ ਪੰਜ।
ਪੰਜ।
ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਜਲੰਧਰ ਰੋਡ ਤੇ ਸਥਿਤ ਇੱਕ ਬੈਂਕ 'ਚ ਪੈਸੇ ਜਮ੍ਹਾਂ ਕਰਵਾਉਣ ਆਏ ਬਟਾਲਾ ਦੇ ਰਹਿਣ ਵਾਲੇ ਪੰਕਜ ਮਹਾਜਨ ਦਾ ਬੈਂਕ ਦੇ ਬਾਹਰ ਤੋਂ ਕੁਝ ਮਿੰਟਾਂ 'ਚ ਐਕਟਿਵਾ ਚੋਰੀ ਹੋ ਗਿਆ ਤੇ ਉੱਥੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਨੌਜਵਾਨ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ। ਪੰਕਜ ਮਹਾਜਨ, ਜੋ ਬਟਾਲਾ ਦਾ ਰਹਿਣ ਵਾਲਾ ਸੀ, ਉਹਨੇ ਦੱਸਿਆ ਕਿ ਉਹ ਬੈਂਕ 'ਚ ਕੰਮ ਆਇਆ ਸੀ ਤੇ ਜਦੋਂ ਬੈਂਕ 'ਚੋਂ ਕੁਝ ਮਿੰਟਾਂ 'ਚ ਬਾਹਰ ਨਿਕਲਿਆ, ਉਹਨੇ ਦੇਖਿਆ ਕਿ ਉਸ ਦਾ ਸਕੂਟਰ ਉੱਥੋਂ ਗਾਇਬ ਸੀ।
ਅੱਜ ਮੈਂ ਸਵੇਰੇ ਦਸ ਵੱਜ ਕੇ ਪੰਦਰਾਂ ਮਿੰਟ 'ਤੇ I C I C I bank 'ਚ ਗਿਆ ਸੀ। ਜਦੋਂ ਮੈਂ ਬੈਂਕ ਦੇ ਅੰਦਰ ਗਿਆ ਤਾਂ ਉੱਥੇ ਥੋੜ੍ਹਾ ਮੈਨੂੰ ਟਾਈਮ ਲੱਗ ਗਿਆ। ਮੈਂ ਬਾਹਰ ਆ ਕੇ ਦੇਖਿਆ, ਮੈਂ ਬੜੀ ਇੱਧਰ ਉੱਧਰ ਝਾਤੀ ਮਾਰੀ, ਮੇਰੀ ਜਿਹੜੀ ਸਕੂਟੀ ਸੀ P B zero six Z ਅਠਾਰਾਂ ਉਣਾਨਵੇਂ, ਉਹ ਮੈਨੂੰ ਮਿਲੀ ਨਹੀਂ। ਮੈਂ ਫਿਰ ਵੀ ਕੋਸ਼ਿਸ਼ ਕੀਤੀ ਵੀ ਸ਼ਾਇਦ ਕਿਸੇ ਨੇ ਇੱਧਰ ਉੱਧਰ ਨਾ ਕਰ ਦਿੱਤੀ ਹੋਏ। ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਲੱਭੀ। ਫਿਰ ਮੈਂ ਉਹਨੂੰ ਸਕੂਟੀ ਨੂੰ ਉਹਦੇ 'ਚ ਬੈਂਕ ਦੇ ਜਿਹੜੇ ਆ ਕੈਮਰਿਆਂ 'ਚ ਚੈੱਕ ਕੀਤਾ ਅਤੇ ਮੇਰੀ ਸਕੂਟੀ ਇੱਕ ਲੜਕਾ ਜਿਹੜਾ ਉਹ ਲੈ ਕੇ ਜਾ ਰਿਹਾ ਸੀ। ਦਸ ਵੱਜ ਕੇ ਚੌਵੀ ਮਿੰਟ ਦੇ ਉੱਤੇ ਉਹਨੇ ਮੇਰੀ ਸਕੂਟੀ ਜਿਹੜੀ ਆ ਖੋਲ੍ਹ ਕੇ ਲੈ ਗਿਆ ਉਹ। ਇਸ ਤਰੀਕੇ ਦੇ ਨਾਲ ਬੈਂਕ ਵਾਲੇ ਵੀ ਦੱਸ ਰਹੇ ਵੀ ਇੱਥੇ ਅੱਗੇ ਵੀ ਵਾਰਦਾਤਾਂ ਹੋਈਆਂ ਨੇ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਐਸ ਐਸ ਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਇਸੇ ਤਰ੍ਹਾਂ ਨਾਲ ਇਹ ਘਟਨਾਵਾਂ ਚੋਰੀ ਦੀਆਂ ਹੁੰਦੀਆਂ ਰਹਿਣਗੀਆਂ ਤਾਂ ਲੋਕ ਆਪਣੇ ਆਪ ਨੂੰ ਬਟਾਲੇ 'ਚ ਸੁਰੱਖਿਅਤ ਕਿੱਦਾਂ ਮਹਿਸੂਸ ਕਰਨਗੇ? ਔਰ ਹਾਂ, ਮੈਂ ਕੰਪਲੇਂਟ ਕਰਾਈ ਹੈ ਜੀ, ਆਪਣੇ ਬ- ਬੱਸ ਸਟੈਂਡ ਪੁਲਿਸ ਚੌਂਕੀ 'ਚ ਆਪਣੀ ਕੰਪਲੇਂਟ ਵੀ ਦਰਜ ਕਰਾਤੀ ਹੈ। ਅਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਇਹਨੂੰ ਨਾ ਰੋਕਿਆ ਗਿਆ ਤਾਂ ਲੋਕ ਤੰਗ ਪੈ ਕੇ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕਰ ਸਕਦੇ। ਉਹਦੇ 'ਚ ਇੱਕ ਵਿਅਕਤੀ ਪਹਿਲਾਂ ਆ ਰਿਹਾ, ਉਹ ਅੱਗੇ ਨਿਕਲ ਗਿਆ, ਉਹਦੇ ਨਾਲ ਦੂਸਰਾ ਆਇਆ, ਉਹਨੇ ਮੂੰਹ ਬੰਨੇ ਦਾ ਸੀ, ਉਹ ਵੀਡੀਓ 'ਚ ਨਜ਼ਰ ਨਹੀਂ ਆ ਰਿਹਾ ਉਹਦਾ ਮੂੰਹ, ਉਹਨੇ ਮੂੰਹ 'ਤੇ ਕੋਈ ਕੱਪੜਾ ਬੰਨਿਆ ਦਾ ਸੀ ਔਰ ਉਹਨੇ ਸਕੂਟੀ ਮੇਰੀ ਲੌਕ ਸੀਗੀ, ਸਕੂਟਰੀ ਨੂੰ ਖੋਲ੍ਹ ਕੇ ਆਰਾਮ ਨਾਲ ਲੈ ਕੇ ਗਿਆ ਉਹ। ਅਤੇ ਇਹ ਮੇਰੇ ਨਾਲ ਅੱਜ ਘਟਨਾ ਹੋਈ ਆ।
ਗੁਰਦਾਸਪੁਰ ਦੇ ਪ੍ਰੇਮਨਗਰ ਰੋਡ ਤੇ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਦੁਸ਼ਹਿਰਾ ਗਰਾਊਂਡ ਦੇ ਅੰਦਰ ਚੱਲ ਰਹੇ ਦੁਬਈ ਮੇਲੇ ਦੇ ਅੰਦਰ ਐਫਐਲ ਟਾਵਰ ਡਿੱਗਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਇਹ ਜੀ ਗੁਰੂ ਨਾਨਕ ਪਾਰਕ ਦੇ ਵਿੱਚ ਨਾ ਕਰਾਫਟ ਮੇਲਾ ਲੱਗਾ ਜੀ। ਇੱਥੇ ਇੱਕ ਇਹਨਾਂ ਨੇ ਨਾ ਅਹ, ਬਣਾਈਆਂ ਸੀਗੀਆਂ, ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ, ਜਿਹੜਾ ਬੁਰਜ ਖਲੀਫਾ ਦੀ, ਐਫਲ ਟਾਵਰ ਵਗੈਰਾ ਦੀ। ਅੱਜ ਹਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ, ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ, ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਹੈ ਤੇ ਇੱਕ ਮੁੰਡਾ ਜ਼ਖਮੀ ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਜੇਰੇ ਇਲਾਜ ਆ। ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿੱਦਾਂ ਡਿੱਗਿਆ, ਕਿੱਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ, ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ।
ਤੇ ਪ੍ਰਬੰਧਕਾਂ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ? ਪ੍ਰਬੰਧਕ
ਬਿਲਕੁਲ ਕੀਤੀ ਜਾਏਗੀ।
ਪ੍ਰਬੰਧਕ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ।
ਕੋਈ ਨਹੀਂ ਜੀ, ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ, ਇੱਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁੱਕਣੀ। ਆਪਾਂ ਜੋ ਵੀ ਆ ਐਜ਼ ਪਰ ਲਾ ਜੋ ਐਕਸ਼ਨ ਹੋਊਗਾ ਉਹ ਲਿਆ ਜਾਏਗਾ।
ਸਰ, ਉਹਨਾਂ ਦੇ ਲੋਕਾਂ ਦਾ ਕਹਿਣਾ ਵਾ ਕਿ ਉਹਨੂੰ ਕੋਈ ਫਸਟ ਏਡ ਕੁਛ ਵੀ ਨਹੀਂ ਦਿੱਤਾ ਗਿਆ, ਸਿੱਧਾ ਚੁੱਕ ਕੇ ਤੇ ਅਹ, ਮਤਲਬ ਹਸਪੀਟਲ ਲੈ ਗਏ। ਫਸਟ ਏਡ ਦਾ ਵੀ ਬੰਦੋਬਸਤ ਨਹੀਂ ਹੈਗਾ ਇੱਥੇ ਪ੍ਰੋਪਰ।
ਫਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਹਾਂ ਕਿ ਫਸਟ ਏਡ ਇੱਥੇ ਸੀਗੀ ਕਿ ਨਹੀਂ।
ਤੇ ਜਦੋਂ ਸਾਰੇ ਮੇਲਾ ਕਰਾਉਂਦੇ ਹੋ, ਫਸਟ ਏਡ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ?
ਇੱਥੇ ਜੀ ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਇੱਥੇ, ਅਹ ਮਤਲਬ ਵੀ ਮੇਲਾ ਪਬਲਿਕਲੀ ਖੁੱਲ੍ਹਦਾ ਹੀ ਸ਼ਾਮ ਨੂੰ ਆ। ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ, ਵੀ ਉਹਨੇ ਇੱਥੇ ਕੋਈ ਅਹ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ, ਇਹ ਵੀ ਗੱਲ ਵੈਰੀਫਾਈ ਕਰਨਾ।
ਠੀਕ ਹੈ।
वही मेला था सर, अचानक मौसम ख़राब हुआ और ये टावर गिर गया जी। और पब्लिक ने हल्ला मचाया, इसको उठाओ इसको उठाओ, तो मैं भी भाग के आया। देखा एक भैया के थोड़ी चोट लगी हुई थी, उनको गाड़ी में डाल के लेके गए तुरंत।
वो इसके नीचे आ गए थे?
जी, थोड़ा से दबे हुए थे, उठाया इसको और तब निकाला।
कौन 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 थे?
वो मैं नहीं जानता भाई साहब,
यहाँ पे काम करने वाला था जहाँ?
ये ये मैं नहीं जानता। अचानक हुआ ना सब कुछ, तो मैंने उनका चेहरा भी नहीं देखा अच्छे से। उनको तुरंत उठा और गाड़ी में डाल के ले गए। जी, एक ही देखा मैंने जी, मैंने एक ही देखा है।
एक ही जख्मी हुआ जहाँ दो?
वो अचानक हुआ ना एकदम, तो मेरा एक ही पे ध्यान गया, वो टावर उठाने में और गाड़ी में धरने में बस।
डेथ हो चुकी है उसकी जहाँ?
ये तो नहीं मुझे पता, डेथ तो नहीं, बाकी थोड़ा सीरियस था, बोल नहीं रहे थे वो भैया जी।
क्या लगता है?
ਹੁਸ਼ਿਆਰਪੁਰ ਦੇ ਮੁਕੇਰੀਆ ਅਧੀਨ ਪੈਂਦੇ ਪਿੰਡ ਪੋਟਾ 'ਚ ਬੀਤੇ ਦਿਨੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੇ ਮੌਕੇ ਤੇ ਪਹੁੰਚ ਕੇ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਤੇ ਗੁਰੂ ਘਰ ਵਿਖੇ ਪ੍ਰਬੰਧਕਾਂ ਦੀਆਂ ਕਮੀਆਂ ਦਾ ਪਤਾ ਲੱਗਿਆ। ਪੁਲਿਸ ਪ੍ਰਸ਼ਾਸਨ ਨੂੰ ਦੋਸ਼ੀ ਦੇ ਦੋ ਦਿਨਾਂ ਦੇ ਅੰਦਰ ਅੰਦਰ ਗ੍ਰਿਫਤਾਰ ਕਰਨ ਲਈ ਵੀ ਕਿਹਾ ਗਿਆ।
ਇਹਦਾ ਪਤਾ ਕੱਲ੍ਹ ਹੀ ਲੱਗਾ ਸੀ। ਕੱਲ੍ਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਸਾਰੇ ਇੱਥੇ ਪਹੁੰਚ ਗਏ ਸੀ। ਇੱਕ ਸਰੂਪ ਜਿਹੜੇ ਸਤਿਗੁਰੂ ਜੀ ਦੇ ਬਿਰਾਜਮਾਨ ਸੀ ਪੀੜ੍ਹਾ ਸਾਹਿਬ ਤੇ ਪ੍ਰਕਾਸ਼ਮਾਨ ਸੀ, ਉਹਨਾਂ ਦੀ ਵੀ ਬੇਅਦਬੀ ਕੀਤੀ ਅੰਗਾਂ ਦੀ, ਤੇ ਜਿਹੜਾ ਦੂਸਰਾ ਸਰੂਪ ਸੀ ਸੁਖਾਸਣ ਹੋਇਆ, ਉਹਦੇ ਵੀ ਕੁਝ ਅੰਗ ਜਿਹੜੇ ਆ ਉਹ ਨੁਕਸਾਨੇ ਗਏ। ਉਹ ਕਾਹਦੇ ਨਾਲ ਉਹਨਾਂ ਨੂੰ ਨੁਕਸਾਨ ਦਿੱਤਾ, ਬਲੇਡ ਨਾਲ ਜਾਂ ਚਾਕੂ ਨਾਲ, ਇਹ ਹਾਲੇ ਦਰਿਆਫਤ ਜਿਹੜੀ ਹੋਣੀ ਆ। ਪਰ ਅਸੀਂ ਅੱਜ ਸਾਰੀ, ਕਿਉਂਕਿ ਇਹ ਘਟਨਾ ਬੜੀ ਹਿਰਦੇ ਵਾਜਕ ਆ, ਤੇ ਇਸ ਕਰਕੇ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਵੀ ਮੌਕੇ ਤੇ ਹੁਣ ਪਹੁੰਚ ਗਏ ਸੀ, ਕੱਲ੍ਹ ਵੀ ਆਏ ਹੋਣਗੇ। ਅਸੀਂ ਅੱਜ ਇਹਨਾਂ ਨੂੰ ਸਿਰਫ ਦਿੱਤੇ ਦੋ ਦਿਨ, ਇੱਕੀ ਤਰੀਕ ਤੱਕ ਇਹ ਸਾਨੂੰ ਇਨਸਾਫ ਦੇਣ। ਜਿਹੜੇ ਵੀ ਬੰਦੇ ਨੇ ਇਹ ਨਾ ਕਾਬਲੇ ਬਰਦਾਸ਼ਤ ਜਿਹੜੀ ਇਹ ਹਰਕਤ ਕੀਤੀ ਆ, ਉਹ ਸਾਹਮਣੇ ਆਵੇ। ਇਹ ਪੁਲਿਸ ਕੱਢੇ, ਨਹੀਂ ਕੱਢਦੀ ਤਾਂ ਫਿਰ ਇੱਕੀ ਤਰੀਕ ਤੋਂ ਫਿਰ ਅਸੀਂ ਤਾਂ ਜੋ ਪੰਥ ਖਾਲਸੇ ਦਾ ਫਿਰ ਆਦੇਸ਼ ਆ ਉਹਦੇ ਮੁਤਾਬਕ ਫਿਰ ਆ ਕੇ ਇੱਥੇ ਸ਼ੁਰੂ ਹੀ ਕਰਾਂਗੇ। ਪਰ ਮੈਂ ਇੱਕ ਬੜੀ ਦੁੱਖ ਨਾਲ ਗੱਲ ਕਹਿਣਾ ਕਿ ਜਿਹੜੀਆਂ ਸਰਕਾਰਾਂ ਕੱਲ੍ਹ ਤੱਕ ਬੇਅਦਬੀ ਦੇ ਮੁੱਦਿਆਂ ਨੂੰ ਐਡੇ ਪੱਧਰ ਤੇ ਉਛਾਲਦੀਆਂ ਸੀ, ਅੱਜ ਇੱਕ ਵਜ਼ੀਰ ਜਾਂ ਐਮ ਐਲ ਏ ਤੱਕ ਇੱਥੇ ਪਹੁੰਚਾ ਨਹੀਂ। ਮੁੱਖ ਮੰਤਰੀ ਦੀ ਮੁੱਢਲੇ ਤੌਰ ਤੇ ਹੋਮ ਮਿਨਿਸਟਰ ਹੈ, ਉਹਦੀ ਜ਼ਿੰਮੇਵਾਰੀ ਬਣਦੀ ਆ। ਪਰ ਹੱਦ ਹੋ ਗਈ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਵੇ ਆਪਾਂ ਬੋਲਣ ਨੂੰ ਵੀ ਤਿਆਰ ਨਹੀਂ ਗੇ। ਫਿਰ ਇਲੈਕਸ਼ਨਾਂ ਮੋਹਰੇ ਆਪਣੇ ਗੁਰੂ ਪਾਤਸ਼ਾਹ ਦਾ ਸਤਿਕਾਰ ਉਹ ਮੋਹਰੇ ਆ। ਚਲੋ ਜੇ ਆਪ ਕਿਤੇ ਬਾਹਰ ਵੀ ਇਲੈਕਸ਼ਨਾਂ ਦੇ ਵਿੱਚ ਕੋਈ ਹੋਰ ਵਜ਼ੀਰ ਆ ਸਕਦਾ ਜਾਂ ਕੋਈ ਹੋਰ ਐਮ ਐਲ ਏ ਆ ਸਕਦਾ ਜਾਂ ਕੋਈ ਹੋਰ ਮੋਹਤਬਾਰ ਆ ਸਕਦੇ ਆ। ਮੈਂ ਸਮਝਦਾ ਆਹ ਜਦੋਂ ਦੀਆਂ ਸਰਕਾਰ ਬਣੀ ਉਦੋਂ ਜ਼ਿਆਦਾ ਘਟਨਾਵਾਂ ਬਹੁਤ ਹੋ ਗਈਆਂ, ਪਰ ਕਿਸੇ ਤੇ ਵੀ ਇਨਸਾਫ ਨਹੀਂ ਮਿਲਿਆ। ਹੁਣ ਓੜਕ ਹੁੰਦਾ ਕੀ ਆ ਭਈ ਜਾਂ ਕਹਿਣਾ ਜੀ ਇਹ ਮੈਂਟਲੀ ਰਿਟਾਇਰਡ ਆ ਜਾਂ ਇਹ ਡਿਪਰੈਸ਼ਨ ਦੇ ਵਿੱਚ ਆ, ਅਕਸਰ ਇਹੋ ਹੀ ਮਿਲਦਾ। ਪਰ ਪੁਲਿਸ ਨੂੰ ਮੈਂ ਸਖਤ ਚੇਤਾਵਨੀ ਦਿੰਦਾ, ਪੰਜਾਬ ਸਰਕਾਰ ਨੂੰ ਵੀ, ਦੋ ਦਿਨਾਂ ਦੇ ਵਿੱਚ ਜੋ ਸੱਚ ਆ ਮੋਹਰੇ ਲਿਆਂਦਾ ਜਾਵੇ, ਸਾਰੇ ਦੁਨੀਆ ਨੂੰ ਪਤਾ ਲੱਗ ਸਕੇ ਵੀ ਕਿਹਨੇ ਇਹ ਐਡੀ ਵੱਡੀ ਘੋਰ ਬੇਅਦਬੀ ਕੀਤੀ ਆ। ਨਹੀਂ ਤਾਂ ਫਿਰ ਦੋ ਦਿਨਾਂ ਤੋਂ ਬਾਅਦ ਫਿਰ ਅਸੀਂ ਤਾਂ ਆ ਕੇ ਫਿਰ ਆਪਣਾ ਜਿਹੜਾ ਸਾਡਾ ਸਿਸਟਮ ਹੁੰਦਾ ਉਸ ਸਿਸਟਮ ਅਨੁਸਾਰ ਫਿਰ ਆ ਕੇ ਬੈਠਾਂਗੇ। ਫਿਰ ਇੱਥੇ ਪਿੰਡ ਵਾਲਿਆਂ ਨੂੰ ਵੀ ਮੈਂ ਤਾਂ ਬੇਨਤੀ ਨਿਮਰਤਾ ਸਹਿਤ ਕੀਤੀ ਆ, ਕਿਉਂਕਿ ਇਹ ਪਿੰਡ ਦੇ ਵਿੱਚ ਗੁਰਦੁਆਰੇ ਤਿੰਨ ਚਾਰ ਆ। ਇਸ ਗੁਰਦੁਆਰੇ ਦੇ ਵਿੱਚ ਨਾ ਕੋਈ ਜਿੰਦਾ, ਨਾ ਇੱਥੇ ਕੈਮਰਾ ਆ, ਨਾ ਇੱਥੇ ਕੋਈ ਆਪਣੇ ਗ੍ਰੰਥੀ ਸਿੰਘ ਆ। ਵੀ ਤੁਸੀਂ ਵੀ ਸਹਿਯੋਗ ਕਰੋ ਤਾਂ ਕਿ ਅਸਲ ਜਿਹੜਾ ਕਲਪਰੇਟ ਆ ਉਹ ਸਾਹਮਣੇ ਲੋਕਾਂ ਦੇ ਆ ਸਕੇ। ਸੋ ਇਸੇ ਹੀ ਇਹਨੇ ਹੁਣ ਭਰੋਸਾ ਵੀ ਦਿੱਤਾ ਐਸਪੀ ਸਾਹਿਬ ਨੇ ਕਿ ਦੋ ਦਿਨਾਂ ਦੇ ਵਿੱਚ ਅਸੀਂ ਕੁਛ ਨਾ ਕੁਛ ਜਿਹੜਾ ਆ ਅਸਲੀਅਤ ਸਾਹਮਣੇ ਲੈ ਆਵਾਂਗੇ। ਫਿਰ ਅਸਲੀ ਜਿਹੜੀ ਆ ਗਾਹਾਂ ਅਗਲੀ ਕਾਰਵਾਈ ਉਹ ਫਿਰ ਇੱਕੀ ਤਰੀਕ ਤੋਂ ਬਾਅਦ ਅਸੀਂ ਬੈਠ ਕੇ ਫਿਰ ਅਗਲੀ ਰਣਨੀਤੀ ਉਲੀਕਾਂਗੇ। ਪਰ ਮੈਂ ਫਿਰ ਅੰਤ ਦੁੱਖ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਸਰਕਾਰ ਜਿਹਦੀ ਮੁੱਖ ਤੌਰ ਤੇ ਜ਼ਿੰਮੇਵਾਰੀ ਬਣਦੀ ਆ, ਜਿਨ੍ਹਾਂ ਨੇ ਬੇਅਦਬੀਆਂ ਦੇ ਮੁੱਦੇ ਨੂੰ ਇੰਨਾ ਉਛਾਲਿਆ ਇੰਨਾ ਉਛਾਲਿਆ, ਪਰ ਅੱਜ ਬੇਅਦਬੀਆਂ ਹੋ ਰਹੀਆਂ ਤੇ ਆਪਾਂ ਹੁਣ ਹੋਰ ਸਤਿਗੁਰੂ ਜੀ ਦੇ ਸਰੂਪ ਹੁਣ ਹੋ ਰਿਹਾ, ਹੁਣ ਕੋਈ ਹੋਰ ਕਲਾ ਆ ਗਈ। ਇਸ ਕਰਕੇ ਇਹ ਰਾਜਨੀਤੀ ਛੱਡੋ, ਕੇਵਲ ਤਾਂ ਕੇਵਲ ਸਤਿਗੁਰੂ ਜੀ ਦੇ ਅਦਬ ਤੇ ਸਤਿਕਾਰ ਦੀ ਗੱਲ ਆ। ਸਭ ਤੋਂ ਵੱਡੇ ਸਤਿਗੁਰੂ ਜੀ ਬਾਣੀ, ਗੁਰੂ ਗੁਰੂ ਹੈ ਬਾਣੀ, ਇਹੋ ਹੀ ਸਾਡੀ ਅਗਵਾਈ ਕਰਦੇ ਆ।
ਤੇ ਇਦਾਂ ਦੇ ਮੁੱਦਿਆਂ ਤੇ ਆ ਕੇ ਜਿਹੜਾ ਸੱਚ ਆ ਉਹ ਲੋਕਾਂ ਦੇ ਸਾਹਮਣੇ ਜਿਹੜਾ ਆ ਉਹ ਆਉਣਾ ਚਾਹੀਦਾ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਲੰਧਰ ਸੀਟ ਪੰਜਾਬ ਦੀ ਗਰਮ ਸੀਟ ਬਣੀ ਹੋਈ ਹੈ। ਅਕਾਲੀ ਦਲ ਨੂੰ ਛੱਡ ਕੇ ਬਾਕੀ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਤੇ ਸਾਰੇ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਹਨ। ਬੀਤੇ ਕੱਲ ਕਾਂਗਰਸੀ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਜਲੰਧਰ ਦੇ ਪੱਛਮੀ ਇਲਾਕੇ ਵਿੱਚ ਸਥਿਤ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿੱਚ ਲੋਕਾਂ ਨਾਲ ਬੈਠ ਕੇ ਲੰਗਰ ਛਕਦੇ ਹੋਏ ਨਜ਼ਰ ਆਏ। ਇਸ ਤੋਂ ਪਹਿਲਾਂ ਉਹਨਾਂ ਵੱਲੋਂ ਇਸ ਖੇਤਰ ਵਿੱਚ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਵੀ ਕੀਤੀਆਂ ਗਈਆਂ ਸਨ।
ਮੈਂ ਅੱਜ ਐਮਸੀ ਸਾਹਿਬ ਉਹਨਾਂ ਦੇ ਘਰ ਆਇਆ। ਬਾਬਾ ਗੁਰਦੇਵ ਗੁਰੀ ਗਿਰੀ ਜੀ ਦਾ ਅੱਜ ਪ੍ਰੋਗਰਾਮ ਹੈ, ਉਸ ਤੋਂ ਪਹਿਲਾਂ ਸ਼ਾਲੂ ਜੀ ਦੇ ਘਰ ਆਇਆ। ਇਹਨਾਂ ਨੇ ਬਹੁਤ ਮਾਣ ਦਿੱਤਾ, ਬਹੁਤ ਸਾਰੇ ਲੋਕ ਇਸ ਮਹੱਲੇ ਦੇ ਔਰ ਇਲਾਕੇ ਦੇ ਇਕੱਠੇ ਹੋਏ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਸੰਤ ਜੀ ਦਾ ਪ੍ਰੋਗਰਾਮ ਹੈ, ਉੱਥੇ ਸਤਸੰਗ ਸੁਣਨਾ। ਸਾਰਿਆਂ ਨੂੰ ਹੀ ਮੈਂ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਚੱਲਦੇ ਹਾਂ।
ਚੰਨੀ ਜੀ, ਇਲੈਕਸ਼ਨ ਨੂੰ ਲੈ ਕੇ ਕਿਸ ਤਰੀਕੇ ਦੀ ਰਣਨੀਤੀ ਹੈ ਜੀ? ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਇਸੇ ਹਲਕੇ ਦੇ ਵਿੱਚੋਂ ਵਿਧਾਇਕ ਰਹੇ ਨੇ, ਇਸੇ ਏਰੀਆ ਦੇ ਵਿੱਚੋਂ ਐਮਪੀ ਬਣ ਕੇ ਗਏ ਸੀ ਉਹ।
ਆਓ ਨਾਲ
ਕਿੱਦਾਂ ਦਾ ਮੁਕਾਬਲਾ ਸਮਝਦੇ ਹੋ?
ਵੀਰਾ ਜੀ, ਕੋਈ ਮੁਕਾਬਲਾ ਨਹੀਂ ਹੈ ਇੱਥੇ, ਸਾਰਾ ਕੁਝ ਇੱਕ ਤਰਫਾ ਹੋਇਆ ਪਿਆ ਹੈ। ਤੇ ਸਾਰੇ ਪੂਰੀ ਤਰ੍ਹਾਂ ਨਾਲ ਤੁਰ ਪਏ ਹੈ, ਖਾਸ ਤੌਰ ਤੇ ਵੈਸਟ ਹਲਕੇ ਦੇ।
ਆ ਗਿਆ ਚੰਨੀ, ਆ ਗਿਆ ਚੰਨੀ, ਚੰਨੀ ਚੰਨੀ ਹੋਈ ਪਈ ਹੈ ਜੀ।
ਵੈਸਟ ਹਲਕੇ 'ਚ ਉਹਨਾਂ ਦਾ ਹੁਣ ਕੁਝ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਾਰ-ਬਾਰ ਹਲਕੇ ਦੇ ਲੋਕਾਂ ਨੂੰ ਧੋਖਾ ਦਿੱਤਾ, ਆਪਣੇ ਗੁਆਂਢੀਆਂ ਨੂੰ, ਹੋਰਾਂ ਨੂੰ ਨਾਲ ਲਗਾ ਕੇ, ਕਦੇ ਪਹਿਲਾਂ ਇੱਕ ਪਾਰਟੀ 'ਚ, ਫਿਰ ਦੂਸਰੀ 'ਚ, ਇਹਦੇ ਨਾਲ ਉਹਨਾਂ ਦਾ ਵਿਕਾਰ ਬਿਲਕੁਲ ਖਤਮ ਹੋ ਗਿਆ ਇਸ ਇਲਾਕੇ ਦੇ ਵਿੱਚ ਤੇ ਲੋਕ ਇੱਕ ਤਰਫਾ ਪਾਰਟੀ ਦੇ ਨਾਲ ਤੁਰ ਪਏ।
ਆਪਣਾ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਚੰਨੀ ਜੀ?
ਕੋਈ ਮੁਕਾਬਲਾ ਨਹੀਂ ਹੈ, ਕੋਈ ਮੁਕਾਬਲਾ ਨਹੀਂ ਹੈ।
ਤੇ ਕਿਵੇਂ ਦੇਖਦੇ ਹੋ ਜਿੱਦਾਂ ਪਾਖਨਪਾਲ ਦੀ ਦੀ ਬਹੁਤ ਹੀ
ਆਪਣੇ ਲੰਬੜਦਾਰ ਸਾਹਿਬ ਹੈ ਜੀ।
ਜਲੰਧਰ ਕਮਿਸ਼ਨਰੇਟ ਪੁਲਿਸ ਨੇ ਬੰਬੀਹਾ ਗੈਂਗ ਦੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਤੌਲਾਂ ਅਤੇ ਇੱਕ ਕਿਲੋ ਅਫੀਮ ਬਰਾਮਦ ਕਰਕੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਸੂਹ ਮਿਲੀ ਸੀ ਕਿ ਬੰਬੀਹਾ ਗੈਂਗ ਦੇ ਦੋ ਖੌਫਨਾਕ ਗੈਂਗਸਟਰ ਆਪਣੇ ਵਿਰੋਧੀ ਗਿਰੋਹ ਦੇ ਮੈਂਬਰਾਂ ਨੂੰ ਮਾਰਨ ਦੀ ਯੋਜਨਾ ਬਣਾ ਰਹੇ ਸਨ ਤੇ ਸ਼ਹਿਰ ਵਿੱਚ ਸਰਗਰਮ ਸਨ।
ਦੋ ਏਡੀਸੀਪੀ ਇਨਵੈਸਟੀਗੇਸ਼ਨ ਤੇ ਏਸੀਪੀ ਇਨਵੈਸਟੀਗੇਸ਼ਨ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਹੈ, ਇਹਨਾਂ ਦੇ ਪਿੱਛੇ ਅਹ, ਪਿਛਲੇ ਆਲਮੋਸਟ ਇੱਕ ਮਹੀਨੇ ਤੋਂ ਇੱਕ ਮਹੀਨੇ ਤੋਂ ਲੱਗੀ ਹੋਈ ਸੀ। ਅਨਿਲ ਉਰਫ ਰੌਕੀ ਇੱਕ ਵਿਅਕਤੀ ਹੈ, ਇਹਨੂੰ ਗ੍ਰਿਫਤਾਰ ਕੀਤਾ। ਦੂਜਾ ਹੈ ਮੁਕੇਸ਼ ਉਰਫ ਮੁੰਨਾ। ਮੁੰਨੇ ਤੇ ਚਾਰ ਪਰਚੇ ਦਰਜ ਹੈ, ਇੱਕ ਪਰਚੇ 'ਚ ਪੀਓ ਵੀ ਹੈ, ਹਿੰਦੀ ਦੇ ਵੀ ਹੈ, ਤੇ ਰੌਕੀ ਤੇ ਇੱਕੀ ਐਫ I Rs ਦਰਜ ਹੈ ਤੇ ਸ਼ਹਿਰ 'ਚ ਕਾਫੀ ਇਹਨੇ ਦਹਿਸ਼ਤ ਫੈਲਾਈ ਹੋਈ ਸੀ। ਨੌ ਵਾਰ ਇਹ ਜੇਲ੍ਹ ਗਿਆ ਹੈ, ਅੱਠ ਵਾਰ ਜੇਲ੍ਹ ਗਿਆ ਹੈ, ਨੌ ਸਾਲ ਜੇਲ੍ਹ ਕੱਟ ਕੱਟ ਕੇ ਆਇਆ। ਮੁੰਨਾ ਵੀ ਕਾਫੀ ਵਾਰ ਜੇਲ੍ਹ ਤੋਂ ਅੰਦਰ ਬਾਹਰ ਹੁੰਦਾ ਰਿਹਾ। ਬੰਬੀਹਾ ਗਰੁੱਪ ਨਾਲ ਐਫੀਲੀਏਟਡ ਸੀਗੇ, ਜਿਹੜਾ ਅਹ, ਸੰਦੀਪ ਨੰਗਲ ਅੰਬੀਆਂ ਦੇ ਤੋਂ ਮੇਨ ਅਕਿਊਜ਼ਡ ਹੈ।
ਪੁਨੀਤ ਤੇ ਲੱਲੇ, ਉਹਨਾਂ ਦੇ ਵੀ ਐਸੋਸੀਏਟਸ ਤੇ ਬੇਸਿਕਲੀ ਸ਼ਹਿਰ 'ਚ ਤੇ ਜਲੰਧਰ ਜਲੰਧਰ ਦੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਐਕਸਟੋਰਸ਼ਨ ਕਰਦੇ ਸੀ। ਹੁਣ ਤੱਕ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ 'ਚ ਇਹ ਆਇਆ ਹੈ ਕਿ ਔਨ ਰਿਕਾਰਡ ਨਹੀਂ ਹੈ ਪੁਲਿਸ ਦੀ, ਕਿ ਛੋਟੀ ਮੋਟੀ ਪੰਜਾਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ ਦੀ ਇਹਨਾਂ ਨੇ ਪਿਛਲੇ ਇੱਕ ਸਾਲ ਤੋਂ ਕਾਫੀ ਐਕਸਟੋਰਸ਼ਨ ਕੀਤੀ ਹੈ। ਕੋਈ ਪੈਟਰੋਲ ਪੰਪ ਵਾਲੇ ਤੋਂ, ਕੋਈ ਆੜ੍ਹਤੀਏ ਤੋਂ, ਜਾਂ ਕੋਈ ਸਿਨੇਮਾ ਵਾਲਾ ਹੋ, ਕੋਈ ਮਲਟੀਪਲੈਕਸ ਵਾਲਾ ਹੋ, ਇਹਨਾਂ ਦਾ ਟੈਕਸੀ ਸਟੈਂਡ ਹੋ ਗਏ, ਬੱਸ ਅੱਡੇ ਹੋ ਗਏ, ਢਾਬੇ ਵਾਲੇ ਹੋ ਗਏ। ਤੇ ਪਰਚੇ ਇਹਨਾਂ ਤੇ ਦਰਜ ਜਿਹੜੇ ਹੈ, ਉਹ ਐਕਸਟੋਰਸ਼ਨ ਦੇ ਹੈ, ਆਰਮਸ ਐਕਟ ਹੈ ਇੱਕ, ਤਿੰਨ ਸੌ ਸੱਤ ਦੇ ਛੇ ਪਰਚੇ ਹੈ, ਤਿੰਨ ਸੌ ਦੋ ਦੇ ਮਰਡਰ ਦਾ ਵੀ ਪਰਚਾ ਹੈ ਇਹਨਾਂ ਤੇ, ਤੇ ਬੰਬੀਹਾ ਗੈਂਗ ਦੇ ਨਾਲ ਇਹ
ਅਨਿਲ ਕੁਮਾਰ ਦੇ ਖਿਲਾਫ ਕਿੰਨੇ ਪਰਚੇ ਦਰਜ ਹਨ? ਉਹਦੇ ਖਿਲਾਫ ਨੌ ਹੈ ਨਾ?
ਨਹੀਂ ਜੀ, ਇੱਕ ਹੀ ਪਰਚਾ, ਇੱਕੀ ਐਫ I Rs.
ਇੱਕੀ ਐਫ I R ਇਹਦੇ ਖਿਲਾਫ?
ਇਹਦੇ ਖਿਲਾਫ ਚਾਰ ਹੈ। ਜਿਹੜੀ ਹੁੰਦੀ ਹੈ, ਇਹਨੂੰ ਐਡ ਕਰ ਲਓ ਤੁਸੀਂ ਇੱਕ F I R.
ਇਹਦੇ ਖਿਲਾਫ ਚਾਰ ਹੈ।
Sir, ਤੁਸੀਂ ਲਿਖਿਆ ਕਿ ਦੋ ਸ਼ਖਸ ਨੂੰ ਕਤਲ ਕਰਨ ਦਾ ਪਲਾਨ ਕਰ ਰਹੇ ਸੀ, ਕੌਣ, ਕਿਹੜੇ ਸ਼ਖਸ ਸੀ?
ਇਹ ਰਾਈਵਲ ਗਰੁੱਪ ਦੇ ਸੀ ਇਹਨਾਂ ਦੇ।
ਬੰਬੀਹਾ ਗਰੁੱਪ ਦੇ ਗੈਂਗ ਦੇ ਐਸੋਸੀਏਟ ਸੀਗੇ। ਇਹਨਾਂ ਨੇ ਬੰਬੀਹਾ ਗੈਂਗ ਵਾਸਤੇ ਸਾਰੀ ਫਿਰੌਤੀਆਂ ਕੀਤੀਆਂ ਹੁਣ ਮਿਲ ਗਈਆਂ।
ਹਾਂ, ਆਪਸ 'ਚ ਨਾ ਦੇਖੋ, ਗੈਂਗ ਵਾਸਤੇ ਫਿਰੌਤੀ ਜਿਹੜੀ ਹੈ, ਉਹਨਾਂ ਦਾ ਨਾਮ ਵਰਤਦੇ ਸੀਗੇ, ਉਹਨਾਂ ਦੇ ਨਾਲ ਐਸੋਸੀਏਟਡ ਸੀਗੇ। ਜਿਹੜੀ ਫਿਰੌਤੀ ਹੈ, ਉਹ ਵਰਤੇ ਤਾਂ ਆਪਣੇ ਲਈ ਹੈ।
ਐਸੋਸੀਏਟ ਦਾ ਮਤਲਬ ਹੈ ਕਿ ਉਹਨਾਂ ਦੇ ਆਰਡਰ ਦੇ ਉੱਤੇ
ਨਹੀਂ ਨਹੀਂ ਨਹੀਂ, ਆਪ ਆਪਣੇ ਆਪ ਕਰਦੇ ਸੀ।
ਤੇ ਆਪਣੇ ਆਪਣੇ ਦੇ ਨਾਮ ਉਹਨਾਂ ਯੂਜ਼ ਕਰਦੇ ਸੀਗੇ।
ਹਾਂ, ਨਾਮ ਇਸ ਲਈ ਯੂਜ਼ ਕਰਦੇ ਕਿ ਉਹਨਾਂ ਦੇ ਨਾਲ ਐਸੋਸੀਏਟਡ ਹੈ।
ਇਹ ਹੰਡਰਡ ਪਰਸੈਂਟ ਸ਼ੋਰ ਹੈ ਕਿ ਬੰਬੀਹਾ ਗੈਂਗ ਦੇ ਨਾਲ ਹੀ ਨੇ ਕਿ ਉਹਨਾਂ ਨਾਮ ਯੂਜ਼ ਕਰਦੇ ਸੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ ਨਾਲ ਨਾਲ ਸੇਮ ਗਰੁੱਪ ਹੈ।
ਉਹਨਾਂ ਨਾਲ ਹੀ ਨਾਲ ਸੇਮ ਗਰੁੱਪ।
ਸਰ, ਹਥਿਆਰ ਕਿੱਥੋਂ ਲੈ ਕੇ ਆਉਂਦੇ ਸੀ ਫਿਰ ਬਾਹਰ?
ਹਥਿਆਰ ਹੁਣ ਤੱਕ ਤਾਂ ਐਮਪੀ ਤੋਂ ਉਹਨਾਂ ਨੇ ਅਹ, ਜਿਹੜੇ
ਮੋਗਾ 'ਚ ਤੇਜ਼ ਰਫ਼ਤਾਰ ਟਰੱਕ ਦੀ ਟਰੈਕਟਰ ਟਰਾਲੀ ਨਾਲ ਟੱਕਰ ਹੋ ਗਈ ਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਮੋਗਾ 'ਚ ਤੇਜ਼ ਰਫ਼ਤਾਰ ਟਰੱਕ ਨੇ ਟਰੈਕਟਰ ਟਰਾਲੀ ਨੂੰ ਟੱਕਰ ਮਾਰੀ ਤੇ ਇੱਕ ਵਿਅਕਤੀ ਦੀ ਮੌਤ ਤੇ ਇੱਕ ਗੰਭੀਰ ਜ਼ਖਮੀ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਤੇ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਲਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜਿਹੜੀ ਕਿ ਫੋਕਲ ਪੁਆਇੰਟ ਚੌਂਕੀ ਦੀ ਐਮਰਜੈਂਸੀ ਕਾਲ ਆਈ ਸੀਗੀ ਵੀ ਐਕਸੀਡੈਂਟ ਹੋਇਆ। ਉੱਥੇ ਜਾ ਕੇ ਜਦੋਂ ਵੇਖਿਆ, ਇੱਕ ਟਰੱਕ ਚਾਲਕ ਸੀ ਜਿਹਦੀ ਤੇਜ਼ ਰਫ਼ਤਾਰ ਹੋਣ ਦੀ ਵਜ੍ਹਾ ਕਰਕੇ ਇੱਕ ਟਰੈਕਟਰ ਟਰਾਲੀ ਜਾ ਰਿਹਾ ਸੀਗਾ, ਜਿਹਦੇ ਵਿੱਚ ਗਾਡਰ ਲੱਦੇ ਹੋਏ ਸੀਗੇ। ਜਦੋਂ ਪਿੱਛੋਂ ਟਰੱਕ ਵੱਜਿਆ ਜਾ ਕੇ ਤੇ ਉਹ ਆਪਣਾ ਸੰਤੁਲਨ ਗਵਾ ਬੈਠਾ, ਜਿਸ ਤੇ ਉੱਤੇ ਦੋ ਵੀਰ ਸਾਡੇ ਸਵਾਰ ਸੀਗੇ, ਜਿਹੜੇ ਕਿ ਟਰੈਕਟਰ ਚਾਲਕ ਸੀ, ਇੱਕ ਨਾਲ ਉਹਦੇ ਵੀਰ ਹੋਰ ਸੀ, ਜਿਹੜਾ ਕਿ ਟਰੈਕਟਰ ਜਾ ਕੇ ਕੰਧ ਦੇ ਵਿੱਚ ਜਾ ਕੇ ਵੱਜਿਆ, ਜਿਹੜੀ ਪੁਲ ਦੀ ਨਾਲ ਹੁੰਦੀ ਆ, ਤੇ ਇੱਕ ਦੀ ਮੌਕੇ ਤੇ ਡੈਥ ਹੋ ਗਈ। ਜਿਹੜਾ ਕਿ ਦੂਸਰਾ ਸੀਗਾ ਵੀਰ, ਉਹਨੂੰ ਉਹਦੀ ਨਾਜ਼ੁਕ ਹਾਲਤ ਵੇਖਦੇ ਹੋਏ ਸਿਵਲ ਹਸਪਤਾਲ ਤੋਂ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਵਾ, ਤੇ ਜਿਹੜੀ ਕਿ ਡੈੱਡ ਬੋਡੀ ਇੱਕ ਡੈਥ ਹੋ ਗਈ ਆ, ਉਸ ਨੂੰ ਮੋਰਚਰੀ ਵਿੱਚ ਰੱਖਿਆ ਗਿਆ। ਜੋ ਵੀ ਅੱਗੇ ਕਾਰਵਾਈ ਹੋਊਗੀ, ਉਹ ਪੁਲਿਸ ਪ੍ਰਸ਼ਾਸਨ ਫੋਕਲ ਪੁਆਇੰਟ ਚੌਂਕੀ ਜਿਵੇਂ ਵੀ ਕਰੂਗੀ, ਉਸ ਦੇ ਆਧਾਰ ਤੇ ਹੀ ਹੋਵੇਗੀ। ਧੰਨਵਾਦ।
ਲੁਧਿਆਣਾ ਵਿਜੀਲੈਂਸ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਬੁੱਧਵਾਰ ਨੂੰ ਪੁਲਿਸ ਥਾਣਾ ਬਸਤੀ ਜੋਧੇਵਾਲ ਕਮਿਸ਼ਨਰੇਟ ਲੁਧਿਆਣਾ ਵਿਖੇ ਤਾਇਨਾਤ ਸਹਾਇਕ ਸਬ ਇੰਸਪੈਕਟਰ ਏਐਸਆਈ ਗੁਰਪ੍ਰੀਤ ਸਿੰਘ ਨੂੰ ਪੰਤਾਲੀ ਸੌ ਰੁਪਏ ਰਿਸ਼ਵਤ ਲੈਣ ਦੇ ਦੋਸ਼ ਹੇਠ ਰੰਗੇ ਹੱਥੀਂ ਕਾਬੂ ਕੀਤਾ ਗਿਆ। ਐਸਐਸਪੀ ਨੇ ਦੱਸਿਆ ਕਿ ਉਕਤ ਮੁਲਾਜ਼ਮ ਨੂੰ ਵਿਜੇ ਕੁਮਾਰ ਵਾਸੀ ਕਾਕੋਵਾਲ ਰੋਡ ਲੁਧਿਆਣਾ ਵੱਲੋਂ ਦਰਜ ਕਾਰਵਾਈ ਗਈ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ।
ਕੁਮਾਰ ਨੇ ਹੀਰਾ ਨਗਰ ਲੁਧਿਆਣਾ ਦੇ ਰਹਿਣ ਵਾਲੇ ਔਰ ਇਹਨਾਂ ਦਾ ਕਹਿਣਾ ਹੈਗਾ ਸਤਾਈ ਚਾਰ ਤੇਈ ਨੂੰ ਤਕਰੀਬਨ ਇੱਕ ਸਾਲ ਪਹਿਲਾਂ ਇਹਨਾਂ ਦੇ ਇਹ ਗਰੋਸਰੀ ਦੀ ਸ਼ਾਪ ਇਹਨਾਂ ਦੀ, ਇਹ ਉੱਥੇ ਆਏ ਸੀ, ਬੰਦੇ ਆ ਗਏ, ਇਹਨਾਂ ਨੂੰ ਕੁੱਟਮਾਰ ਕੀਤੀ ਤੇਜ਼ ਧਾਰਾਂ ਹਥਿਆਰਾਂ ਨਾਲ ਔਰ ਉਸ ਤੋਂ ਬਾਅਦ ਇਹਨਾਂ ਦਾ ਫਿਰ ਦਾਖਲ ਦੂਖਲ ਹੋਏ।
ਜੀ।
ਫਿਰ ਇਹਨਾਂ ਦਾ ਤਕਰੀਬਨ ਇੱਕ ਮਹੀਨਾ ਕਿਸੇ ਨੇ ਬਿਆਨ ਬੂਨ ਨਹੀਂ ਲਏ, ਕੋਈ ਪਰਚਾ ਪੁਰਚਾ ਨਹੀਂ ਹੋਇਆ। ਫਿਰ ਇਹ ਕਮਿਸ਼ਨਰ ਸਾਹਿਬ ਦੇ ਇਹਨਾਂ ਨੇ ਦਰਖਾਸਤ ਦਿੱਤੀ। ਉਸ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ ਇੱਕੀ ਪੰਜ ਤੇਈ ਨੂੰ ਪੰਤਾਲੀ ਨੰਬਰ ਥਾਣਾ ਜੋਧੇਵਾਲ। ਇਹ ਗੁਰਪ੍ਰੀਤ ਸਿੰਘ ਏਐਸਆਈ ਜਿਹੜਾ ਇਹਨੂੰ ਸ਼ੁਰੂ ਤੋਂ ਡੀਲ ਕਰ ਰਿਹਾ ਸੀਗਾ ਅਤੇ ਇਹਨਾਂ ਦਾ ਕਹਿਣਾ ਹੈਗਾ ਵੀ ਇਹ ਦੋਸ਼ੀ ਦਾਸ਼ੀ ਤਾਂ ਚਲੋ ਫੜੇ ਗਏ ਆ, ਚਲਾਨ ਵਗੈਰਾ ਦੇਣ ਦੇ ਨਾਂ 'ਤੇ ਵੀ ਹੁਣ ਤੱਕ ਮੇਰੇ ਕੋਲ ਵੀਹ ਹਜ਼ਾਰ ਰੁਪਇਆ ਲੈ ਚੁੱਕਾ ਥੋੜ੍ਹੇ ਥੋੜ੍ਹੇ ਕਰਕੇ, ਅਤੇ ਇਹ ਕਹਿੰਦਾ ਮੈਂ ਕਾਫੀ ਪਰੇਸ਼ਾਨ ਹਾਂ ਅਤੇ ਕਾਫੀ ਅਪਸੈਟ ਸੀਗਾ ਅਤੇ ਹੁਣ ਕਹਿੰਦਾ ਦੁਬਾਰਾ ਪੰਜ ਹਜ਼ਾਰ ਹੋਰ ਮੰਗ ਰਿਹਾ।
ਹੂੰ ਹੂੰ
ਪੰਜ ਸੌ ਇਹਨੇ ਦੇ ਦਿੱਤਾ ਸੀ, ਉਹ ਕਹਿੰਦਾ ਹੁਣ ਤੇਰਾ ਪੰਤਾਲੀ ਸੌ ਰਹਿ ਗਿਆ, ਇਹ ਦੇ ਜਾ ਅਤੇ ਤੇਰਾ ਫੇਰ ਮੈਂ ਅਦਾਲਤ ਵਿੱਚ ਚਲਾਨ ਦਊਂਗਾ।
ਹੂੰ
ਉਹ ਫਿਰ ਆ ਕੇ ਉਹਨੇ ਅੱਜ ਸਾਨੂੰ ਸਾਰੀ ਗੱਲ ਦੱਸੀ ਸੀ ਔਰ ਇਹਦੀ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇੱਕ ਟਰੀ ਟਰੈਪ ਟੀਮ ਤਿਆਰ ਕੀਤੀ ਹੈ ਔਰ ਇੰਸਪੈਕਟਰ ਸਾਡੇ ਵਿਜੀਲੈਂਸ ਦੇ ਇੰਸਪੈਕਟਰ ਕਰਮਜੀਤ ਕੌਰ ਹੈਗੇ ਨੇ ਅਤੇ ਉਹਨਾਂ ਨੇ ਫਿਰ ਜਾ ਕੇ ਰੰਗੇ ਹੱਥੀਂ ਉਹਨੂੰ ਗ੍ਰਿਫਤਾਰ ਕੀਤਾ ਔਰ ਪੰਤਾਲੀ ਸੌ ਰੁਪਏ ਲੈਂਦੇ ਨੇ ਇਹਨੂੰ ਗ੍ਰਿਫਤਾਰ ਕੀਤਾ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਔਰ ਥਾਣੇ ਦੇ ਨਜ਼ਦੀਕ ਹੀ ਇਹਨੇ ਉਹਨੂੰ ਕਿਤੇ ਟਾਈਮ ਦੇ ਦਿੱਤਾ ਸੀਗਾ।
ਜੀ। ਜੀ। ਜੀ।
ਪਹਿਲਾਂ ਇਹਨੇ ਥਾਣੇ ਬੁਲਾਇਆ ਸੀ, ਫਿਰ ਉਹ ਕਹਿੰਦਾ ਨਹੀਂ ਤੂੰ ਬਾਹਰ ਆ ਜਾ, ਅਤੇ ਉਹ ਫਿਰ ਇਹਨੂੰ ਗ੍ਰਿਫਤਾਰ।
ਹੂੰ
ਪਹਿਲਾਂ ਕਿੰਨੇ ਪੈਸੇ ਲਿੱਤੇ ਜੀ ਇਹਨੇ?
ਪਹਿਲਾਂ ਉਹ ਉਹਦੇ ਮੁਤਾਬਕ ਕੋਈ ਵੀਹ ਹਜ਼ਾਰ ਰੁਪਇਆ ਹੁਣ ਤੱਕ ਲੈ ਚੁੱਕਾ ਔਰ ਕਾਫੀ ਹੁਣ ਕਹਿੰਦਾ ਪੰਜ ਹਜ਼ਾਰ ਹੋਰ ਮੰਗ ਰਿਹਾ ਸੀ।
ਠੀਕ ਹੈ ਜੀ।
ਪੰਜ ਸੌ ਉਹਨੇ ਦੇ ਦਿੱਤਾ ਸੀ, ਪੰਤਾਲੀ ਸੌ ਬੈਲੈਂਸ ਜਿਹੜਾ ਉਹ ਮੰਗ ਰਿਹਾ ਸੀ। ਅੱਜ ਦਾ ਉਹਨੇ ਟਾਈਮ ਰੱਖਿਆ ਸੀਗਾ।
ਜੀ।
ਇਹਨੂੰ ਅਸੀਂ ਕੱਲ੍ਹ ਨੂੰ ਅਦਾਲਤ 'ਚ ਪੇਸ਼ ਕਰਾਂਗੇ।
ਸੰਗਰੂਰ ਜੇਲ੍ਹ 'ਚ ਬੰਦ ਕੁਝ ਕੈਦੀਆਂ ਦੀ ਆਪਸ ਵਿੱਚ ਇੰਨੀ ਜ਼ਬਰਦਸਤ ਝੜਪ ਹੋ ਗਈ ਕਿ ਦੋ ਕੈਦੀਆਂ ਦੀ ਮੌਤ ਹੋ ਗਈ ਤੇ ਦੋ ਕੈਦੀਆਂ ਦੀ ਹਾਲਤ ਨਾਜ਼ੁਕ ਦੇਖਦਿਆਂ ਉਹਨਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ, ਜਿਸ ਦੀ ਸੂਚਨਾ ਸੰਗਰੂਰ ਜੇਲ੍ਹ 'ਚੋਂ ਕੁਝ ਕੈਦੀਆਂ ਨਾਲ ਹੋਈ ਹੈ। ਆਪਸ ਵਿੱਚ ਲੜਾਈ ਤੋਂ ਬਾਅਦ ਜੇਲ੍ਹ ਦੇ ਡਾਕਟਰ ਵੱਲੋਂ ਚਾਰ ਕੈਦੀਆਂ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਡਾਕਟਰ ਅਨੁਸਾਰ ਦੋ ਕੈਦੀਆਂ ਦੀ ਹਸਪਤਾਲ ਆਉਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਦੋ ਕੈਦੀਆਂ ਦੀ ਹਾਲਤ ਗੰਭੀਰ ਬਣੀ ਹੋਈ ਸੀ। ਲੜਾਈ ਵਿੱਚ ਪਟਿਆਲਾ ਦੇ ਰਾਜੇਦ ਨੂੰ ਵੀ ਸੱਟਾਂ ਲੱਗੀਆਂ ਹਨ।
ਸਾਡੇ ਕੋਲ ਟੋਟਲ ਚਾਰ ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚੋਂ, ਪੁਲਿਸ ਦੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ। ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਤਾਂ ਬਰੋਡ ਡੈਡ ਸੀਗੇ ਪਹਿਲਾਂ ਹੀ, ਦੋ ਪੇਸ਼ੈਂਟ ਸੀਰੀਅਸ ਸੀਗੇ, ਉਹਨਾਂ ਦਾ ਐਮਐਲਆਰ ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਟ੍ਰੀਟਮੈਂਟ ਦੇ ਕੇ।
ਕਿਹੜੇ ਕਿਹੜੇ ਬ੍ਰੌਡ ਸੀ, ਕਿਹੜੇ ਕਿਹੜੇ ਉਹਨੇ ਉਹ
ਹਰਸ਼ ਤੇ ਧਰਮਿੰਦਰ ਨਾਮ ਦੇ ਦੋ ਪੇਸ਼ੈਂਟ ਸੀਗੇ ਜਿਹੜੇ ਬਰੋਡ ਡੈਡ ਸੀਗੇ।
ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿੱਖ ਸੀਗੇ।
ਜਿਹੜੇ ਸਿੱਖ ਨੇ, ਉਹਨਾਂ ਦੇ ਕਿੰਨੇ ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਨੇ?
ਉਹਨਾਂ ਦੇ ਬੈਕ ਤੇ, ਸਿਰ ਤੇ, ਕੰਨ ਤੇ, ਬਾਂਹ ਤੇ, ਅਲੱਗ-ਅਲੱਗ ਜਗ੍ਹਾ ਤੇ।
ਕਿਸ ਤਰ੍ਹਾਂ ਦੀ?
ਸੱਤ ਵਜੇ ਦੇ ਕਰੀਬ ਜੇਲ੍ਹ ਬੰਦੀ ਜਿਹੜੀ ਉਹ ਹੋ ਰਹੀ ਸੀ। ਜਿਹੜੇ ਮੁਲਾਜ਼ਮ ਸੀ ਉਹ ਛੇ ਨੰਬਰ ਵਾਰਡ ਦੇ ਵਿੱਚ ਬੰਦੀ ਕਰਨ ਲਈ ਗਏ। ਉੱਥੋਂ ਦਸ ਬੰਦੇ ਬਾਹਰ ਨਿਕਲ ਕੇ ਸੱਤ ਨੰਬਰ ਵਾਰਡ ਦੇ ਵਿੱਚ ਜਿਹੜੇ ਹੈਗੇ ਆ ਉਹ ਚਲੇ ਗਏ। ਉੱਥੇ ਜਿਹੜੇ ਉਹਨਾਂ ਦੇ ਚਾਰ ਬੰਦਿਆਂ ਤੇ ਜਾ ਕੇ ਅਟੈਕ ਕੀਤਾ। ਅਟੈਕ ਜਿਹੜਾ ਹੈਗਾ ਉਹਨਾਂ ਨੇ ਕੋਈ ਤਿੱਖੀ ਚੀਜ਼ ਕੀਤੀ ਵੀ ਸੀ, ਉਸ ਦੇ ਨਾਲ ਕੀਤਾ ਪਿਆ, ਜਿਹਦੇ ਵਿੱਚੋਂ ਇਮੀਡੀਏਟ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਪਹੁੰਚ ਗਏ ਆਪਣੇ ਜੇਲ੍ਹ ਦੇ। ਉਹਨਾਂ ਨੇ ਇੱਕ ਮੁਲਾਜ਼ਮ ਦੇ ਪਹਿਲਾਂ ਸੱਟ ਮਾਰੀ ਜਾਣ ਲੱਗੇ ਤੋਂ ਜਾਣ ਤੋਂ ਪਹਿਲਾਂ ਜਾ ਕੇ ਜਿਹੜੇ ਉੱਥੇ ਉਹਨਾਂ ਨੇ ਚਾਰ ਬੰਦਿਆਂ ਤੇ ਅਟੈਕ ਕੀਤਾ। ਇਸ ਤੋਂ ਬਾਅਦ ਮੇਨ ਜਿਹੜਾ ਹੈਗਾ ਜੇਲ੍ਹ ਦਾ ਅਲਾਰਮ ਕਰਨ ਤੋਂ ਬਾਅਦ ਪੁਲਿਸ ਫੋਰਸ ਜਿਹੜੀ ਹੋਰ ਉੱਥੇ ਪਹੁੰਚ ਗਈ। ਇਹ ਬੰਦਿਆਂ ਨੂੰ ਜਿਹੜੇ ਦੇਖਿਆ ਵੀ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀ, ਇਹਨਾਂ ਨੂੰ ਇਮੀਡੀਏਟ ਜਿਹੜੇ ਹੈਗੇ ਆ ਬਾਹਰ ਰੈਫਰ ਕੀਤਾ ਗਿਆ। ਇਹਨਾਂ ਵਿੱਚੋਂ ਜਦੋਂ ਦੋ ਬੰਦਿਆਂ ਦੀ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਦੋਂ ਪਹੁੰਚੇ ਤਾਂ ਉਹਨਾਂ ਨੇ ਬਰੌਟ ਡੈਡ ਡਿਕਲੇਅਰ ਕੀਤਾ। ਦੋ ਜਿਹੜੇ ਹੋਰ ਬੰਦੇ ਸੀ ਉਹਨਾਂ ਨੂੰ ਮੈਡੀਕਲ ਐਮਰਜੈਂਸੀ ਹੁੰਦੇ ਹੋਏ ਬਾਕੀ ਫਰਦਰ ਜਿਹੜਾ ਉਹਨਾਂ ਨੇ ਰੈਫਰ ਕਰ ਦਿੱਤਾ।
ਸਰ, ਹਥਿਆਰ ਕਿਹੜੇ ਕਿਹੜੇ ਵਰਤੇ ਗਏ ਸੀ ਇਹਦੇ ਵਿੱਚ?
ਹਥਿਆਰ ਜਿਹੜਾ ਹੈਗਾ, ਦੇਖੋ, ਇਹ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਮੌਸ ਹੋਈ ਹੈਗੀ ਆ। ਦੂਸਰਾ ਪਾਰਟ ਜਿਹੜਾ ਹੈਗਾ, ਅਸੀਂ ਐਫ ਆਈ ਆਰ ਜਿਹੜੀ ਹੈਗੀ ਲੌਜ ਕਰਵਾ ਰਹੇ ਹਾਂ, ਉਹ ਜਾ ਕੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਪਤਾ ਲੱਗੇਗਾ ਵੀ ਇਹਨਾਂ ਨੇ ਕਿਹੜੇ ਕਿਹੜੇ ਹਥਿਆਰ ਵਿੱਚ ਯੂਜ਼ ਕੀਤੇ ਹੈਗੇ।
ਕਿਸ ਗੈਂਗ ਕਿੰਨੇ ਬੰਦਿਆਂ ਤੇ ਐਫ I R ਦਰਜ ਹੋ ਰਹੀ ਹੈ ਤੇ ਕੀ ਕੀ ਨਾਮ ਨੇ, ਕਿਹੜੇ ਗੈਂਗ ਨਾਲ ਸੰਬੰਧਿਤ ਨੇ ਜੀ ਜਿਨ੍ਹਾਂ ਨੇ ਮਾਰਿਆ?
ਜਿਨ੍ਹਾਂ ਨੇ ਮਾਰਿਆ
ਇਹ ਆਰਡੀਨਰੀ ਦੋ ਵਾਰ ਦੋ ਵਾਰਡਾਂ ਦੇ ਵਿੱਚ ਇਹ ਸਾਰੇ ਪਹਿਲਾਂ ਬੰਦੀ ਇਕੱਠੇ ਰਹਿੰਦੇ ਹੁੰਦੇ ਸੀ। ਇਹਨਾਂ ਵਿੱਚੋਂ ਇੱਕ ਵਾਰਡ ਦੇ ਵਿੱਚ ਦਸ ਬੰਦੇ ਸੀਗੇ ਤੇ ਦੂਸਰੇ ਵਾਰਡ ਦੇ ਵਿੱਚ ਜਿਹੜੇ ਸੀਗੇ ਚਾਰ ਬੰਦੇ ਤੇ ਜਿਹਨਾਂ ਦਾ ਆਪਸ ਵਿੱਚ ਝਗੜਾ ਹੋਇਆ।
ਕਿਹੜੇ ਗੈਂਗ ਕੋਈ ਗੱਲ ਨਿਕਲ ਕੇ ਆਈ ਹੈ?
ਇਹ ਕਿਸੇ ਇਹ ਕਿਸੇ ਗੈਂਗ ਦਾ ਹਾਲੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ। ਜਿਹੜਾ ਅਸੀਂ ਹੈਗਾ ਇਹ ਇਹ ਜਿਹੜੀ ਇਨਕੁਆਇਰੀ ਕਰ ਰਹੇ ਹਾਂ ਜੀ, ਜਸਟ ਜਿਹੜਾ ਹਾਲੇ ਤੱਕ ਇੱਥੇ ਪਹੁੰਚਿਆ।
ਸਰ, ਕੀ ਕਾਰਨ ਹੋਇਆ ਜੀ ਲੜਾਈ
ਲੜਾਈ ਦਾ ਕੀ ਕਾਰਨ?
ਲੜਾਈ ਦਾ ਕਾਰਨ ਜਿਹੜਾ ਕੋਈ ਇਹਨਾਂ ਦੀ ਆਪਣੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ।
ਐਫ ਆਈ ਆਰ ਕਿੰਨੇ ਬੰਦਿਆਂ ਤੇ ਹੋ ਰਹੀ ਹੈ? ਕੈਦੀ ਨੇ ਮਰਨ ਵਾਲੇ ਜਾਂ ਹਵਾਲਾਤੀ ਨੇ, ਇਹ ਵੀ ਕਲੀਅਰ ਕਰ।
ਇਹ ਹਾਲੇ ਤੱਕ ਵੀਡੀਓ ਫੁਟੇਜ ਅਸੀਂ ਜਿਹੜੀ ਵਾਚ ਕਰਾਂਗੇ, ਵੀਡੀਓ ਫੁਟੇਜ ਵਾਚ ਕਰਨ ਤੋਂ ਬਾਅਦ ਜੋ ਵੀ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਇਡੈਂਟੀਫਾਈ ਹੋਣਗੇ, ਉਹਨਾਂ ਦੇ ਖਿਲਾਫ
ਕਿਹੜੇ ਕਿਹੜੇ ਕੇਸ ਬੰਦ ਸੀਗੇ ਜੀ? ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਉਹ ਕਿਹੜੇ ਕੇਸ ਬੰਦ?
ਮੇਨਲੀ ਜ਼ਿਆਦਾਤਰ ਤਿੰਨ ਸੌ ਦੋ ਦੇ ਵਿੱਚ ਬੰਦ ਨੇ ਤੇ ਉਹਨਾਂ ਤੇ ਹੋਰ ਕੇਸ ਵੀ ਦਰਜ ਹੈ।
ਤੇ ਜਿਹੜੇ ਮਾਰੇ ਗਏ ਨੇ ਜੀ ਇਹ?
ਇੱਕ ਬੰਬੀਹਾ ਗਰੁੱਪ ਦੀ, ਬੰਬੀਹਾ ਗੈਂਗ ਦਾ ਨਾਮ ਆ ਰਿਹਾ।
ਇੱਥੇ ਜਿਹੜਾ ਹਾਲੇ ਤੱਕ ਜਿਹੜਾ ਹੈਗਾ ਇਹ ਗੈਂਗ ਜਿਹੜੇ ਉਹ ਜਿਹੜੇ ਹਾਈ ਰਿਸਕ ਪ੍ਰਿਜ਼ਨਰ ਹੁੰਦੇ ਹੈ, ਉੱਥੇ ਉਹ ਬੰਦ ਨਹੀਂ ਸੀਗੇ। ਇਹ ਆਮ ਜਿਹੜੇ ਵਾਰਡ ਦੇ ਵਿੱਚ ਬੰਦ ਸੀਗੇ। ਇਹ high prisoner risk prisoner declare ਨਹੀਂ ਕੀਤੇ ਹੋਏ।
ਸੁਣਨ ਚ ਆ ਰਿਹਾ ਜੀ ਵੀ ਜਿਹਨੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਕੀਤਾ ਸੀ, ਉਹ ਵਾਲੇ ਗੈਂਗਸਟਰ ਸੀ?
ਇਹ ਜਿਹੜਾ ਇਹ ਜਿਹੜਾ ਹੈਗਾ ਇਹ ਪਾਰਟ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹਦੇ ਵਿੱਚ ਪਤਾ ਚੱਲੇਗਾ ਵੀ ਕੀ ਹੈਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।